2300 ਰੁਪਏ ਦੇ ਵਿੱਚ ਨਾਲ ਆ ਬੂਟ ਫ੍ਰੀ ਆ 900 ਰੁਪਏ ਵਾਲਾ, ਔਰ ਮੇਡ ਇਨ ਵੀਅਤਨਾਮ, ਇੰਪੋਰਟ ਦਾ 100। ਲਓ ਜੀ ਦੋਸਤੋ, ਅੱਜ ਜਿਹੜੀ ਤੁਹਾਡੇ ਲਈ ਆਫਰ ਪਾਉਣ ਲੱਗੇ ਆ ਨਾ, ਤੇ ਸ਼ਾਇਦ ਉਸ ਤੋਂ ਬਾਅਦ ਸਟਾਫ ਵੀ ਸੋਚੇ ਵੀ ਵੀਰੇ ਨੇ ਕੀਤਾ ਤਾਂ ਕੀਤਾ ਕੀ ਹੈ। ਇਹਨੂੰ ਕਹਿੰਦੇ ਦਿਮਾਗ ਖਰਾਬ ਆਫਰ। ਜੇ ਫਿਰ 2300 ਦੇ ਨਾਲ ਆ ਬੂਟ ਫ੍ਰੀ ਦੇ ਦਈਏ। ਪਾਇਓ ਆਫਰ, ਤੁਹਾਡੇ ਤੋਂ ਜੋੜ ਨਹੀਂ ਲੱਗਣਾ ਛੋਟੇ ਭਾਈ। 2300 ਰੁਪਏ ਦੇ ਵਿੱਚ ਨਾਲ ਆ ਬੂਟ ਫ੍ਰੀ ਆ 900 ਰੁਪਏ ਵਾਲਾ, ਔਰ ਮੇਡ ਇਨ ਵੀਅਤਨਾਮ, ਇੰਪੋਰਟ ਦਾ 100% ਸ਼ੂਜ਼ ਹੋਊਗਾ, ਮੇਡ ਇਨ ਕੋਰੀਆ। ਜਿਹੜਾ ਮਰਜ਼ੀ ਤਿੰਨਾਂ ਚੋਂ ਇੱਕ ਸ਼ੂਜ਼ ਨਾਲ ਗਿਫਟ ਆ, ਜਿਹੜਾ ਪੇਜ ਨੂੰ ਫੋਲੋ ਕਰੂਗਾ, ਪੰਜ ਬੰਦਿਆਂ ਨੂੰ ਸ਼ੇਅਰ ਕਰੂਗਾ। ਇਸ ਤੋਂ ਬੈਸਟ ਕੁਆਲਿਟੀ ਦੇ ਵਿੱਚ ਏਅਰ ਫੋਰਸ, ਇਸ ਤੋਂ ਬੈਸਟ ਕੁਆਲਿਟੀ ਦੇ ਵਿੱਚ ਨਾਈਕੀ ਡੰਕ ਜੇ ਮਿਲ ਜਵੇ, ਮੈਂ ਦੋਨਾਂ ਦੇ ਦੋਨੇ ਪੈਸੇ ਵਾਪਸ ਕਰ ਦੂੰਗਾ, ਕੋਰੀਅਰ ਵੀ ਕਰ ਦੂੰਗਾ, ਗਰੰਟੀ ਆ ਗੱਲ ਦੀ। ਮਾਲ ਕੱਢਣਾ, ਕਿਸੇ ਕੋਲ ਪਿਆ ਵਾ, ਉਹਦੇ ਪੈਸੇ ਵੱਟ ਕੇ ਉਹਨੂੰ ਦੇਣੇ ਆ, ਬੰਦੇ ਨੂੰ ਟੈਨਸ਼ਨ ਚ ਆ। 2300 ਰੁਪਏ ਦੀ ਰੇਂਜ ਦੇ ਵਿੱਚ ਸ਼ੂਜ਼ ਆ, ਆ ਦੋਨੇ ਪਿਓਰ ਲੈਦਰ ਦੀ ਰੇਂਜ ਚ ਸ਼ੂਜ਼ ਆ। ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਨੈਕਸਟ ਟੂ ਪ੍ਰੋਪਰ ਓਰੀਜਨਲ ਆ, ਨਾ ਝੂਠ ਬੋਲਿਆ ਨਾ ਕਦੇ ਬੋਲਣਾ। ਮੇਡ ਇਨ ਕੋਰੀਆ ਵਾਲਾ ਸ਼ੂਜ਼ ਪਿਆ 900 ਰੁਪਏ ਦਾ, 2300 ਰੁਪਏ ਦੇ ਵਿੱਚ ਆਫਰ ਹੈ। ਜਿੰਨਿਆਂ ਨੇ ਬੁੱਕ ਕਰ ਲਿਆ ਉਹਨਾਂ ਨੂੰ ਦੇ ਦਾਂਗੇ। ਸਾਈਜ਼ ਛੋਟਾ ਵੱਡਾ ਆਪਣੀ ਮਰਜ਼ੀ ਨਾਲ ਲੈ ਲਓਗੇ। 2300 ਰੁਪਏ ਦੇ ਵਿੱਚ ਨਾਲ ਤੁਹਾਨੂੰ 900 ਰੁਪਏ ਦਾ ਸ਼ੂਜ਼ ਫ੍ਰੀ ਹੈ। ਹੁਣ ਜਿਹੜਾ ਵੀਡੀਓ ਸ਼ੇਅਰ ਕਰੂਗਾ, ਪੰਜ ਜਣਿਆਂ ਨੂੰ ਪੋਸਟ ਕਰੂਗਾ, ਉਹਦੇ ਲਈ ਆਫਰ ਹੈ। ਔਰ ਤੁਸੀਂ ਆ ਮੰਗਵਾ ਕੇ ਕੋਰੀਅਰ ਵੀਡੀਓ ਬਣਾ ਕੇ ਦਓਗੇ, ਫਿਰ ਕੋਰੀਅਰ ਬੁੱਕ ਕਰਿਓ। ਨੰਬਰ ਦੋ ਨੇ 9689600050, 9407100050। 2300 ਰੁਪਏ ਦੇ ਵਿੱਚ ਨਾਲ 900 ਰੁਪਏ ਦਾ ਬੂਟ ਫ੍ਰੀ। ਲਾਇਓ ਆਹ ਵਾਲੀ ਆਫਰ। ਧੰਨਵਾਦ ਦੋਸਤੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। 2300, 2500 ਰੁਪਏ ਦੀ ਰੇਂਜ ਦੇ ਵਿੱਚ ਉਹਦੇ ਨਾਲ ਦੇ ਸ਼ੂਜ਼ ਹੈਂਡਮੇਡ ਤਿਆਰ ਕਰਾਏ ਨੇ, ਬਹੁਤ ਸੋਹਣੀ ਕੁਆਲਿਟੀ 'ਚ। ਸੈਂਪਲ ਉਹਦੇ ਆ ਚੁੱਕੇ ਆ ਤੇ ਮੈਂ ਤੁਹਾਨੂੰ ਸੈਂਪਲ ਇੰਟਰੋਡਿਊਸ ਕਰਵਾ ਦੂੰਗਾ। ਜਿਨ੍ਹਾਂ ਨੇ ਵੀ ਬੁਕਿੰਗ ਕਰਾਉਣੀ ਹੋਈ, ਉਹ ਕਰਵਾ ਦਿਓ। ਕੱਲ ਨੂੰ, ਅੱਜ ਸ਼ਾਮ ਤੱਕ ਮਾਲ ਆ ਜਾਊਗਾ ਤੇ ਸਿਰਫ ਬੁਕਿੰਗ ਤੇ ਹੋਊਗਾ ਇਹ। ਤੁਹਾਨੂੰ ਮੈਂ ਸੈਂਪਲ ਦਿਖਾ ਦਿੰਨਾ ਵਾਂ, ਇੱਕ ਵਾਰੀ ਸੈਂਪਲ ਤੁਸੀਂ ਚੈੱਕ ਦੇਖ ਲਓ, ਕੁਆਲਿਟੀ ਦੇਖ ਲਓ ਤੇ ਰੇਟ ਸੁਣ ਲਓ। ਇਹ ਉਹਨੂੰ ਹੀ ਆਰਡਰ ਕਰ ਸਕਦਾ ਜਿਹੜਾ ਵੀਡੀਓ ਸ਼ੇਅਰ ਕਰੂਗਾ, ਪੇਜ ਨੂੰ ਫੋਲੋ ਕਰੂਗਾ। ਤੁਸੀਂ ਚੈੱਕ ਕਰ ਸਕਦੇ ਹੋ, ਸੈਂਪਲ ਆਏ ਨੇ ਆਪਣੇ ਕੋਲ ਦੋਨੇ। ਆਹ ਲਓ, ਨੇੜੇ ਲਿਆ। ਆਹ ਲਓ, ਸੇਮ ਸੈਂਪਲ 2300 ਰੁਪਏ ਰੇਂਜ ਦੇ ਵਿੱਚ ਅਸੀਂ ਭੇਜ ਕੇ ਉਹਨਾਂ ਨੂੰ ਮੰਗਵਾਇਆ। ਬਹੁਤ ਸੋਹਣੇ ਕੁਸ਼ਨ ਸੋਲ ਆ। ਆਹ ਦੇਖੋ, ਜਾਣ ਦੇ ਕੋਈ ਨਹੀਂ। ਬਲੈਕ ਆ, ਫੜਾਈ ਗ੍ਰੇ ਬੂਟ, ਬਲੈਕ ਕਲਰ ਦਾ। ਆ ਦੇਖੋ, ਸੇਮ ਗ੍ਰੇ ਕਲਰ ਆਇਆ, ਸੇਮ ਬਲੈਕ ਆਇਆ। ਫੜਾਈ ਵੀਰੇ, ਪੂਰਾ ਓਕੇ, ਰਿਬ ਲੱਗੀ ਹੋਈ ਆ ਸਾਰੀ ਇਹਦੇ 'ਚ। ਸਾਈਜ਼ ਹੈਗੇ ਆ 6 ਤੋਂ ਲੈ ਕੇ 10 ਤੱਕ ਸਾਰੇ ਸਾਈਜ਼ ਆ, ਯੂਕੇ 7 ਤੋਂ ਯੂਕੇ 41 ਤੱਕ, ਤੇ ਦੋਨੇ ਕਲਰ ਅਵੇਲੇਬਲ ਆ। ਬਿਲਕੁਲ ਲਾਈਟ weight ਆ, ਕੰਫਰਟੇਬਲ ਬਹੁਤ ਨੇ, ਫੁੱਲ ਗਾਰੰਟੀ ਔਰ ਸਿਲਾਈ ਲੱਗੀ ਹੋਈ ਆ। ਸੈਂਪਲ ਤਿਆਰ ਹੋ ਕੇ ਆਏ ਆ, ਮਾਲ ਸ਼ਾਮ ਨੂੰ ਆ ਜਾਊਗਾ। ਜਿਨ੍ਹਾਂ ਨੇ ਬੁਕਿੰਗ ਕਰਾਣੀ ਹੋਈ, ਕਰਾ ਲਿਓ। 2300 ਰੁਪਏ ਦੀ ਰੇਂਜ 'ਚ ਇਹਦੀ ਫਸਟ ਕਾਪੀ ਵਿਕਦੀ ਆ। ਇਹ ਸਿਰਫ ਔਰ ਸਿਰਫ ਤੁਹਾਨੂੰ ਇਹ ਸਿਰਫ ਔਰ ਸਿਰਫ ਤੁਹਾਨੂੰ 799 ਰੁਪਏ ਚ ਮੈਂ ਦੇ ਦੂੰਗਾ। 800 ਰੁਪਏ ਦੀ ਰੇਂਜ ਦੇ ਵਿੱਚ ਇੱਕ, 1500 ਰੁਪਏ ਦੇ ਦੋ। ਜਿਹੜਾ ਕੋਈ ਦੋ ਸ਼ੂਜ਼ ਲਊਗਾ, ਉਹਨੂੰ ਅਸੀਂ ਸ਼ਿਪਿੰਗ ਪੰਜਾਬ ਦੀ ਫ੍ਰੀ ਦੇ ਦਾਂਗੇ। 800 ਰੁਪਏ ਦਾ ਇੱਕ ਅਸੀਂ ਤੁਹਾਨੂੰ ਸ਼ੂਜ਼ ਪ੍ਰੋਵਾਈਡ ਕਰ ਰਹੇ ਹਾਂ। ਪੂਰੀ ਵਧੀਆ ਕੁਆਲਿਟੀ ਦਾ, ਪਾ ਕੇ ਚੈੱਕ ਕਰ ਲਿਓ। ਜੇ ਕੰਫਰਟੇਬਲ ਨਹੀਂ ਹੋਇਆ ਤਾਂ ਵਾਪਸ ਭੇਜ ਦਿਓ, ਕੋਈ ਦਿੱਕਤ ਨਹੀਂ। ਸਿਰਫ ਕੋਰੀਅਰ ਦੇ ਪੈਸੇ ਖਰਾਬ ਹੋਣਗੇ ਤੇ ਇੰਨੀ ਆਪਣੀ ਜ਼ਿੰਮੇਵਾਰੀ ਹੈ। ਬਹੁਤ ਸੋਹਣੀ ਕੁਆਲਿਟੀ ਦਾ ਮਾਲ ਆ, ਫੁੱਲ ਕਲਰ ਦੀ ਔਰ ਫੁੱਲ ਸਿਲਾਈ ਦੀ ਫੁੱਲ ਗਰੰਟੀ ਆ। ਸਿਰਫ 800 ਰੁਪਏ ਰੇਂਜ, 799 ਰੁਪਏ ਰੇਂਜ 'ਚ ਦੋ ਜੋੜੇ ਤੁਹਾਨੂੰ 1500 ਦੇ ਪੈਣੇ ਆ, ਵਿਦ ਬਾਕਸ ਮਾਲ ਆ। ਇੱਕ ਆ ਕੁੜੀਆਂ ਦੀ ਇਨਕੁਆਇਰੀ ਬਹੁਤ ਆਉਂਦੀ ਸੀ ਆ, ਚਾਰੇ ਪੈਰ ਅਸੀਂ ਤਿਆਰ ਕਰਾ ਲਏ। ਕੁਆਲਿਟੀ ਚੈੱਕ ਕਰਕੇ ਦੇਖੋ, ਬੱਚਿਆਂ ਦੀ ਔਰ ਕੁੜੀਆਂ ਦੇ ਸਾਰੇ ਸਾਈਜ਼ ਦੇ ਵਿੱਚ ਹੈਗੇ ਆ। ਇਹ ਮਾਰਕੀਟ 'ਚ 17 ਤੇ 1800 ਰੁਪਏ ਰੇਂਜ ਦੇ ਵਿੱਚ ਸ਼ੂਜ਼ ਵਿਕਦਾ ਪਿਆ ਵਾ। ਬਹੁਤ ਫਲੈਕਸੀਬਲ ਸ਼ੂਜ਼ ਆ, ਕੰਫਰਟ, ਡਬਲ ਸੋਲ ਲੱਗਿਆ, ਸੋਲ ਦੀ ਤੁਸੀਂ ਚੈੱਕ ਕਰ ਸਕਦੇ ਹੋ। 17 ਤੋਂ 1800 ਰੁਪਏ ਰੇਂਜ ਦੇ ਵਿੱਚ ਬਾਜ਼ਾਰ 'ਚ ਸ਼ੂਜ਼ ਵਿਕਦਾ ਪਿਆ। ਚਾਰੇ ਮਾਡਲ ਇਹਦੇ ਫੇਮਸ ਨੇ, ਚਾਰੇ ਮੰਗਾਏ ਨੇ, ਦੋ ਪਿਊਮਾ ਦੇ, ਦੋ ਸਕੈਚਰ ਦੇ। ਕਲਰ ਮੈਚਿੰਗਾਂ ਬਹੁਤ ਸੋਹਣੀਆਂ ਨੇ, ਡਬਲ ਸੋਲ ਲੱਗਾ ਹੋਇਆ। ਇਹ ਤੁਹਾਨੂੰ ਸਿਰਫ ਔਰ ਸਿਰਫ 900 ਰੁਪਏ ਦੀ ਰੇਂਜ ਦੇ ਵਿੱਚ ਸ਼ੂਜ਼ ਮਿਲੂਗਾ, ਸਿਰਫ 900 ਰੁਪਏ ਦੀ ਰੇਂਜ ਦੇ ਵਿੱਚ। ਔਰ ਇਹਨਾਂ ਦੀ ਬੁਕਿੰਗ ਕਰਨ ਲਈ ਨੰਬਰ ਹੈਗਾ 9689600050, 9407100050, 74344050। ਇਹ ਤਿੰਨ ਨੰਬਰ ਸਾਡੇ ਸਕਰੀਨ ਤੇ ਚੱਲਣਗੇ, ਇਹਨਾਂ ਤੇ ਤੁਸੀਂ ਸਕਰੀਨਸ਼ਾਟ ਮਾਰ ਕੇ ਭੇਜ ਸਕਦੇ ਹੋ। ਕੁੜੀਆਂ ਤੇ ਬੱਚਿਆਂ ਵਾਲੇ ਆਹ ਸ਼ੂਜ਼ ਨੇ ਜੀ। ਜੈਂਟਸ ਵਾਲੇ ਤੁਹਾਨੂੰ ਮੈਂ ਦਿਖਾਤੇ, 800 ਦੇ, 1500 ਦੇ ਦੋ। ਦੋ ਸ਼ੂਜ਼ ਲੈਣ ਤੇ ਡਿਲੀਵਰੀ ਫ੍ਰੀ ਆ। ਸੋ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਤੁਹਾਡੀ ਸ਼ਿਪਿੰਗ ਫ੍ਰੀ ਕਰ ਦਾਂਗੇ। ਧੰਨਵਾਦ।